ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਵੀਰੋ, ਕੀ ਹਾਲ ਨੇ ਵੀ ਸਾਰਿਆਂ ਦੇ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੇ ਵੀਰੇ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ Punjab ਦੀ ਅੱਜ ਦੀ ਨੌਜਵਾਨੀ ਦੀ। ਤੇ ਇਹ ਨੌਜਵਾਨੀ ਹੈਗੀ ਆ ਵੀਰੇ ਟੈਂਪੂਆਂ ਦੀ, ਨਸ਼ੇੜੀਆਂ ਦੀ ਤੇ ਆਨਲਾਈਨ ਬਦਮਾਸ਼ਾਂ ਦੀ, ਜਿਨ੍ਹਾਂ ਨੇ ਕਿ ਇੰਟਰਨੈਟ ਤੇ ਪਾਇਆ ਹੈ ਗੰਦ। ਤੇ ਅੱਜ ਆਪਾਂ ਇਹੀ ਕਰਾਉਣਾ ਬੰਦ। ਜੇ ਇਹਨਾਂ ਨੇ ਨਹੀਂ ਕਰਿਆ ਬੰਦ ਤਾਂ ਆਪਾਂ ਇਹਨਾਂ ਨੂੰ ਦੇਵਾਂਗੇ ਸੰਦ।
ये बड़ी अच्छी बात कही आप।
ਇਹ ਤਿੰਨੇ ਟੌਪਿਕ ਦੀ ਗੱਲ ਬਈ ਮੈਂ ਤਾਂ ਕਰ ਰਿਹਾ ਕਿਉਂਕਿ ਬਈ ਅੱਜ ਦੇ ਟਾਈਮ ਦੇ ਵਿੱਚ ਬਈ ਆਪਾਂ ਦੇਖੀਏ ਰੀਲਾਂ ਦੇ ਉੱਤੇ, ਕਹਦੀ ਵੀਡੀਓਜ਼ ਉੱਤੇ ਦੇਖ ਦੇਖੀਏ ਤਾਂ ਵੀ ਇਹ ਤਿੰਨੇ ਟੌਪਿਕ ਐਨ ਮੈਂ ਕਹਿੰਦਾ ਪੂਰੇ ਪੀਕ ਤੇ ਚੱਲ ਰਹੇ ਅੱਜ ਦੇ ਟਾਈਮ ਦੇ ਵਿੱਚ। ਤੇ ਬਈ ਜਦੋਂ ਇਹ ਆਪਦੇ ਹੱਥਾਂ ਦੇ ਵਿੱਚ ਨਸ਼ਾ ਫੜ ਕੇ ਹਨਾ ਰੀਲਾਂ ਬਣਾਉਂਦੇ ਨੇ, ਤਾਂ ਬਈ ਆਪਣੇ ਜਵਾਕਾਂ ਦੇ ਮਤਲਬ ਅੱਜ ਕੱਲ੍ਹ ਅੱਠਵੀਂ ਜਾਂ ਦਸਵੀਂ ਦੇ ਵਿੱਚ ਹੱਥਾਂ ਦੇ ਵਿੱਚ ਫੋਨ ਨੇ, ਤਾਂ ਜਦੋਂ ਇਹਨਾਂ ਦੀ ਰੀਲਾਂ ਦੇਖਦੇ ਨੇ, ਵੀਡੀਓ ਦੇਖਦੇ ਨੇ ਬਈ ਇਹਨਾਂ ਦੀਆਂ, ਤਾਂ ਉਹਨਾਂ ਦੇ ਬਈ ਮਨ ਤੇ ਬਹੁਤ ਗਲਤ ਪ੍ਰਭਾਵ ਪੈਂਦਾ। ਜਦੋਂ ਇਹਨਾਂ ਨੂੰ ਦੇਖਦੇ ਨੇ ਵੀ ਇਹ ਨਸ਼ਾ ਹੱਥ 'ਚ ਫੜ ਕੇ ਰੀਲਾਂ ਬਣਾ ਰਹੇ ਨੇ, ਤਾਂ ਵੀ ਆਪਣੇ ਜਵਾਕ ਵੀ ਇੱਕ ਵਾਰ ਟਰਾਈ ਜ਼ਰੂਰ ਕਰਦੇ ਨੇ ਵੀ ਹਾਂ ਆਪਾਂ ਦੇਖਦੇ ਆ ਬਣਾ ਕੇ। ਤੇ ਬਾਈ ਇੱਕ ਵੀਡੀਓ ਬਣਾਉਣ ਦੇ ਚੱਕਰ ਦੇ ਵਿੱਚ ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਕਦੋਂ ਵੀ ਉਹ ਨਸ਼ੇ ਦਾ ਸ਼ਿਕਾਰ ਹੋ ਜਾਂਦੇ ਨੇ ਹਨਾ, ਕਦੋਂ ਇਹ ਦਲਦਲ ਦੇ ਵਿੱਚ ਪੈ ਜਾਂਦੇ ਨੇ। ਕਿਉਂਕਿ ਵੀ ਸੋਲਾਂ, ਸਤਾਰਾਂ, ਅਠਾਰਾਂ ਸਾਲ ਦੀ ਉਮਰ ਦੇ ਵਿੱਚ ਜਦੋਂ ਬੰਦਾ ਨਸ਼ੇ ਦੇ ਵਿੱਚ ਪੈ ਜਾਂਦਾ ਜਵਾਕ ਹਨਾ, ਨਿਕਲਣਾ ਬਹੁਤ ਔਖਾ ਵੀ ਉਹ ਤੋਂ ਬਾਅਦ ਦੇ ਵਿੱਚ। ਤੇ ਅੱਜ ਆਪਾਂ ਇਹਨਾਂ ਨਸ਼ੇੜੀਆਂ, ਟੈਂਪੂਆਂ ਤੇ ਆਨਲਾਈਨ ਬਦਮਾਸ਼ਾਂ ਦੀ ਲਾਪਾ ਕਰਨੀ ਆ ਬਾਈ। ਤੇ ਵੀਡੀਓ ਦਾ ਬੜਾ ਸਮਾਂ ਨਾ ਵੇਸਟ ਕਰਦੇ ਹੋਏ ਬਾਈ ਆਪਾਂ ਆਪਣੀ ਵੀਡੀਓ ਕਰਦੇ ਹਾਂ ਸ਼ੁਰੂ। ਪਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਆਪਣੇ ਚੈਨਲ ਉੱਤੇ ਨਵੇਂ ਹੋ ਤਾਂ ਆਪਣੀ ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਲਾਈਕ ਮਿੱਤਰੋ, ਆ ਜਾਓ ਫਿਰ।
तो चलिए शुरू करते हैं।
ਕੂਲ ਲਿਪ ਬਿਨਾ ਜਮਾ ਸਰਦਾ ਨੀ, ਡੋਜੀ ਬਣ ਗਏ ਟਾਲ ਮਟਾਲਿਆਂ ਦੇ, ਅੱਧੇ ਸਰਾਣੇ ਨਿਕਲਦੇ ਪਾਟੇ, ਮੈਂ ਤਾਂ ਕੇਸ ਕਰੂੰਗਾ ਸਾਲਿਆਂ ਤੇ। ਕੂਲ ਲਿਪ ਪੁੜੀ ਚ ਪਾਟੀਆਂ ਹੁੰਦੀਆਂ ਨੇ, ਸਾਡੇ ਦਿਲ ਤੇ ਸੱਟ ਨਾ ਲਾਇਆ ਕਰੋ, ਭਾਵੇਂ ਵੀਹ ਤੋਂ ਪੱਚੀ ਦੀ ਕਰ ਦੋ ਬਾਬੇ, ਪੈਕਿੰਗ ਚੱਜ ਨਾਲ ਪਾਇਆ ਕਰੋ। ਜਦ ਲੱਗੀ ਹੁੰਦੀ ਬੁੱਲਾਂ ਥੱਲੇ ਸਾਰੀ ਦੁਨੀਆ ਸੁੰਨ ਸਰੈਣ ਤੇ ਬਾਕੀ ਠੰਡਾ ਠੰਡਾ ਮੁੱਖ ਹੁੰਦਾ ਜਦ ਪੁੜੀ ਨਿਕਲੇ ਖਰਾਬ ਕੂਲ ਲਿਪ ਦੀ, ਸਾਲਾ ਬੰਦਾ ਮਰੇ ਜਾਂ ਦੁੱਖ ਹੁੰਦਾ।
ਤੇਰੇ ਵਰਗਾ ਕੂਲ ਦੀ ਪੁੜੀ ਵਿੱਚ ਬੁੰਡ ਦੇਣ ਨੂੰ ਤਿਆਰ ਹੋ ਜਾਂਦਾ। ਠੰਡਾ ਠੰਡਾ ਮੁੱਖ ਤਾਂ ਉਦੋਂ ਵੀ ਹੁੰਦਾ ਜੇ ਤੇਰੇ ਵਰਗਾ ਬਿਨਾਂ ਰੁਕੇ ਸੌ ਜੁੱਪੇ ਮਾਰ ਦਿੰਦਾ। ਸਾਲਿਆ ਕੂਲ ਪੱਟੀ ਚੱਲ ਜੂ, ਜੇ ਤੇਰੀ ਕਿਸੇ ਨੇ ਗਾਂਡ ਪਾੜ ਤੇ ਉਹ ਨਹੀਂ ਚੱਲਣੀ। ਮੂੰਹ ਦੇਖ ਮੇਰੇ ਸਾਲੇ ਨੇ ਕਿਵੇਂ ਕਰਿਆ, ਜਿਵੇਂ ਬਿਨਾਂ ਰੁਕੇ ਸੌ ਜੁੱਪੇ ਲਾਏ ਹੋਣ। ਇੱਕ ਯਾਰ ਕਮੈਂਟ ਕਰਨ ਵਾਲੇ ਹੱਦ ਕਰ ਦਿੰਦੇ ਨੇ, ਲਿਖੀ ਜਾਣਗੇ ਸਿਰਾ ਬਈ ਸਿਰਾ, ਸਿਰੇ ਨੂੰ ਗਾਹਾਂ ਭੈਣ ਦੇ ਬਿੱਲ ਗੇਟ ਸਲਾਹ ਲੈਂਦਾ ਤੂੰ। ਉਹ ਭਰਾਵਾ ਕਮੈਂਟ ਵਾਲਿਆਂ ਦਾ ਕੁਛ ਨਹੀਂ ਜਾਣਾ, ਐਵੇਂ ਕੂਲ ਲਿਪ ਦੇ ਨਸ਼ੇ ਗਾਂਡ ਮਾਰ ਜੂ ਤੇਰੀ ਕੋਈ।
ਅੱਖ ਨਹੀਂ ਖੁੱਲਦੀ ਜਿੰਨਾ ਚਿਰ ਦੋ ਬੁੱਲਾਂ ਥੱਲੇ ਧਰਦਾ ਨਹੀਂ। ਰੋਟੀ ਬਿਨਾਂ ਤਾਂ ਸਰ ਸਕਦਾ ਹੈ, ਪਰ ਕੂਲੀ ਬਿਨਾਂ ਮੇਰਾ ਸਰਦਾ ਨਹੀਂ।
ਮੂੰਹ ਦੇਖੋ ਮੇਰੇ ਸਾਲੇ ਦਾ, ਜਿਵੇਂ ਨਵੀਂ ਨਵੀਂ ਗਾਂਡ ਦੇਣੀ ਸ਼ੁਰੂ ਕਰੀ ਹੋਵੇ। ਦੋ ਕੂਲਿਪਾਂ ਪਿੱਛੇ ਵੀ ਲਾ ਲੈ, ਜਿਹੜਾ ਤੇਰੀ ਗਾਂਡ 'ਚ ਕੀੜਾ ਉਹ ਵੀ ਟਿਕ ਜੂਗਾ।
ਹੈਲੋ, ਤੁਹਾਡਾ ਭੂਤੀ ਭਰਾ ਫਗਵਾੜੇ ਵਾਲਾ, ਠੀਕ ਆ? ਜਿਹੜੇ ਮੇਰੇ ਭਰਾ ਭੰਗ ਮਲਦੇ ਆ, ਠੀਕ ਆ, ਮੇਰਾ ਭਰਾ ਆਪਣੀ ਸੇਫਟੀ ਰੱਖਿਆ ਕਰੋ, ਝਾੜ ਕੇ ਮਲਿਆ ਕਰੋ ਸਾਫ਼, ਤੇ ਖਾਸ ਕਰਕੇ ਮੇਰਾ ਭਰਾ ਪਾਣੀ ਤੁਸੀਂ ਜ਼ਰੂਰ ਰੱਖਿਆ ਕਰੋ, ਠੀਕ ਆ ਜੀ? ਜਿੱਦਾਂ ਦੇਖੋ ਜੀ, ਤੁਹਾਡਾ ਭੂਤੀ ਭਰਾ ਪੀਣ ਲੱਗਾ, ਕਿਉਂਕਿ ਬੰਦਾ ਭੰਗ ਮਲਦਾ ਮਲਦਾ ਐ ਬੇਹੋਸ਼ ਵੀ ਹੋ ਜਾਂਦਾ ਆ, ਠੀਕ ਆ।
ਮੇਰੀ Punjab ਸਰਕਾਰ ਨੂੰ ਬੇਨਤੀ ਆ ਵੀ ਇਸ ਬੰਦੇ ਨੂੰ ਕੈਬਨਿਟ ਦੇ ਵਿੱਚ ਨਸ਼ਾ ਮੰਤਰੀ ਬਣਾਇਆ ਜਾਵੇ। ਜਦੋਂ ਸਾਲੇ ਤੇਰੇ ਵਰਗੇ ਸਲਾਹਕਾਰ Punjab 'ਚ ਹੋਣ, Punjab ਨਸ਼ੇ ਤੋਂ ਕਿਵੇਂ ਬਚ ਜਾਊਗਾ? ਸੇਫਟੀ ਦਾ ਮੇਰਾ ਸਾਲਾ ਐਂ ਕਹਿੰਦਾ ਜਿਵੇਂ ਰੂਸ ਨਾਲ ਯੁੱਧ ਲੜਨਾ ਹੋਵੇ।
ਤਗੜਾ ਸ਼ਰਾਬੀ ਖਾਲੀ ਕੀਤੇ ਮੈਖਾਨੇ ਤੇ ਤੂੰ ਅੱਖਾਂ ਨਾਲ ਲਾਉਂਦੀ ਫਿਰੇ ਦਿਲ ਤੇ ਨਿਸ਼ਾਨੇ। ਪਾਸ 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 ਕੰਮ ਹੋਇਆ ਬਾਈਪਾਸ, ਗੱਡੀ ਵਿੱਚ ਬੈਠੇ ਨਾਲ ਯਾਰ ਬੇਲੀ ਖਾਸ।
ਹੁਣ ਖੁੱਲ ਕੇ ਆਜੂ ਹਨਾ।
ਬੇਟੀ ਬਚਾਓ ਨਸ਼ੇੜੀ ਬਣਾਓ। ਤੇਰਾ ਪਿਓ ਵੀ ਕਹਿੰਦਾ ਹੋਊ ਵੀ ਉਸ ਰਾਤ ਦਸ ਰੁਪਏ ਕੰਡੋਮ ਤੇ ਲਾ ਆਂਦਾ।
ਨੀ ਵਿੱਚੋਂ ਵਿੱਚ ਸੋਚਾਂ ਜੋੜੀ ਸੋਹਣੀ ਲੱਗੂ ਸਾਡੀ ਓਏ, ਲਾਡਾਂ ਨਾਲ ਜਾਨੋਂ ਵੱਧ ਰੱਖੂ ਤੈਨੂੰ ਲਾਡੀ ਓਏ।
ਇੱਕ ਇਹਦੀ ਮੇਰੇ ਸਾਲੇ ਦੀ ਕੂਲ ਲਿਪ ਤੋਂ ਬਿਨਾਂ ਟੱਟੀ ਨੀ ਉਤਰਦੀ। ਜਿਹੇ ਸਾਲੇ ਤੇਰੇ ਲੱਛਣ ਨੇ, ਤੂੰ ਮੈਡ ਸੰਧੂ ਨਾਲ ਭਰਤੀ ਹੋਈ ਲੈ।
ਉਹ ਡੱਫ ਲੈਣਾ ਤੜਕੇ ਤੜਕੇ ਕਾਲੇ ਰੰਗ ਦੀ ਗੋਲ ਜੀ ਕਰਕੇ ਕੱਢ ਦਿੰਨੇ ਆ ਵਾਲ ਦੇ ਵਾਂਗੂ ਜੇ ਕੋਈ ਅੱਖ ਵਿੱਚ ਵਾਲ ਲੜਕੇ।
ਖਾਣੀ ਟੱਟਿਆਂ ਦੀ ਮੈਲ, ਦੱਸਣੀ ਫੀਮ, ਵਾਹ ਉਹ ਤੇਰੇ। ਜਾ ਜਾ ਕੇ ਗਾਂਡ ਗੁੰਡ ਦੇ, ਕਿਹੜੇ ਕੰਮਾਂ 'ਚ ਪਿਆ ਤੂੰ?
ਮਾਂ ਨੀ ਮਾਂ ਮੈਨੂੰ ਦੇ ਦਿਲਾਸੇ, ਕਹਿ ਉਹਨੂੰ ਮੇਰੇ ਮੋੜ ਦੇ ਹਾਸੇ। ਕੀ ਕਰਾਂ ਮੈਨੂੰ ਦੱਸ ਨੀ ਮਾਏ, ਬੁੱਕਲ ਦੇ ਵਿੱਚ ਰੱਖ ਨੀ ਮਾਏ। ਚੱਲਦਾ ਮਾਂ ਕਿਉਂ ਬਸ ਨਹੀਂ ਹੁੰਦਾ, ਕਿਉਂ ਸਾਡੇ ਕੁਝ ਹੱਥ ਨਹੀਂ ਹੁੰਦਾ, ਸੁਪਨਾ ਮਾਂ ਸੁਪਨਾ ਹੀ ਹੁੰਦਾ।
ਉਹ ਬਈ ਐ ਨਾ ਕਰਿਆ ਕਰੋ ਓਏ, ਜਿਹਦੀ ਲੈਨੇ ਉਹਨਾਂ ਨੂੰ ਚਾਰ ਪੈਸੇ ਤਾਂ ਦੇਇਆ ਕਰੋ, ਐ ਨਾ ਜਾਇਆ ਕਰੋ ਬਿਨਾਂ ਪੈਸੇ ਦਿੱਤੇ। ਚੱਲ ਕੋਈ ਨਾ, ਅਗਲੀ ਵਾਰ ਤੋਂ ਪੈਸੇ ਪਹਿਲਾਂ ਲਿਆ ਕਰ, ਗਾਂਡ ਬਾਅਦ ਚ ਲਿਆ ਕਰ, ਠੀਕ ਆ? ਜਿਹੇ ਜਿਹਾ ਸਾਲੇ ਤੇਰੇ ਲੱਛਣ ਨੇ, ਤੈਨੂੰ ਮੇਕਅਪ ਕਿੱਟ ਦੀ ਨਹੀਂ, ਤੈਨੂੰ ਦੂਜੀ ਕਿੱਟ ਦੀ ਲੋੜ ਨਾ ਪੈ ਜੇ ਕਿਤੇ। ਟਿਕ ਜਾ, ਉਹ ਟਿਕ ਜਾ, ਦੇਖੀਂ ਤੇ ਬਾਅਦ ਚ ਐਵੇਂ ਕਰਦਾ ਫਿਰੇ।
ਮੇਰੀ ਬੁੰਡ ਪਾਟ ਗਈ ਓਏ, ਮੇਰੀ ਬੁੰਡ ਪਾਟ ਗਈ।
ਵੈਸੇ ਮੈਂ ਵੀ ਮੁੰਡਿਆਂ ਦੇ ਚੱਕਰਾਂ 'ਚ ਪੈਂਦੀ ਨਹੀਂ। ਉਹ ਗੱਲ ਵੱਖਰੀ ਹੈ ਕਿ ਮੇਰੇ ਪਿੱਛੇ ਬਹੁਤ ਤੁਰੇ ਫਿਰਦੇ ਆ, ਪਰ ਤੇਰੇ ਬਾਰੇ ਸੋਚਿਆ ਜਾ ਸਕਦਾ।
ਜੇ ਸਾਲੇ ਤੈਨੂੰ ਐਕਸਲਰੇਟ ਤੇ ਬਿਠਾ ਕੇ ਗੇੜਾ ਦੇ ਦੇ, ਟੋਕਰਾ ਸੰਦਾਂ ਦਾ ਨਿਕਲੇ ਤੇਰੇ ਚੋਂ। ਜਿਹੜੇ ਇਹਦੇ ਪਿੱਛੇ ਫਿਰਦੇ ਨੇ, ਬਚ ਕੇ ਰਹੋ ਬਾਈ ਓਏ, ਇਹ ਨਾ ਹੋਵੇ ਤੁਹਾਨੂੰ ਕੋਡਾ ਕਰ ਰੱਖਿਆ ਹੋਵੇ ਇਹਨੇ।
ਜਿੱਦਣ ਸਾਡੇ ਨਾਲ ਹੱਥ ਪੈ ਗਿਆ ਨਾ, ਤੇ ਤੁਹਾਡੀਆਂ ਨਸਲਾਂ ਯਾਦ ਰੱਖਣਗੀਆਂ।
ਇਹ ਤਾਂ ਮੇਰਾ ਸਾਲਾ ਇੱਕ ਨਹੀਂ ਮਾਨਸੇ ਨੂੰ ਦੋ ਇਕੱਠੇ ਹੋ ਗਏ। ਇਹ ਨੇ ਜੀ ਟੈਂਪੋ ਇੰਡਸਟਰੀ ਦੇ ਕਪਤਾਨ ਤੇ ਵਾਈਸ ਕਪਤਾਨ। ਹੁਣ ਕੈਪਟਨ ਤੇ ਵਾਈਸ ਕੈਪਟਨ ਤੁਸੀਂ ਜਿਹੜਾ ਮਰਜ਼ੀ ਬਣਾ ਲਿਓ। ਇਹ ਉਹ ਟੈਂਪੋ ਨੇ ਜਿਨ੍ਹਾਂ ਨੇ ਆਪਦੇ ਪਿਛਵਾੜੇ ਦਾ ਟਰਾਲਾ ਬਣਾ ਰੱਖਿਆ। ਹੱਥ ਪੈਣ ਨੂੰ ਬੜਾ ਭੈਣ, ਤੁਸੀਂ ਯੂ ਐਫ ਸੀ ਲੜ ਕੇ ਆਏ ਹੋਗੇ। ਗਾਂਢ ਤਾਂ ਦੇਣੀ ਆ ਸਾਲੇ ਅੱਜ ਦੇ ਲੋ, ਕੱਲ੍ਹ ਦੇ ਲੋ। ਜਿੱਦਾਂ ਸਾਲੇ ਤੁਸੀਂ ਮਾਰਕੀਟ 'ਚ ਆਏ ਹੋ, ਆਹ ਟੈਂਪੋ ਨੇ ਬੇਸ਼ਰਮੀ ਮੰਨ ਲਈ। ਇਹਨਾਂ ਗਿਣਤੀ ਬਹੁਤ ਘੱਟ ਗਈ ਦੇਖੋ, ਪਰ ਸਾਲੇ ਤੁਸੀਂ ਬੇਸ਼ਰਮੀ ਨਹੀਂ ਮੰਨੀ।
ਉਹ ਗਰੁੱਪ 'ਚ ਪਹਿਲੇ ਨੰਬਰ ਤੇ ਨਾਮ ਆਉਂਦਾ ਮੇਰਾ।
ਤੇ ਗਰੁੱਪ ਤੇਰਾ ਲੌਂਡਿਆਂ ਦਾ। ਗਾਂਢ ਦੇ ਦੇ ਮੂੰਹ ਦੇਖਿਆ ਫੁਲਾਇਆ, ਮੱਝ ਦੇ ਲਿਓਟੇ ਜਾਉ।
ਮੈਂ ਕਿਹਾ ਪੰਗਾ ਸੌ ਵਾਰੀ ਸੋਚ ਕੇ ਪਾਈ। ਮੈਂ ਜਿਹੜੇ ਮੇਰੇ ਨਾਲ ਰਹਿੰਦੇ ਨੇ ਨਾ, ਆਰ ਪਾਰ ਦਾ ਕੰਮ ਹੀ ਕਰਦੇ ਨੇ ਉਹ।
ਮੇਰੀ Punjab ਪੁਲਿਸ ਨੂੰ ਬੇਨਤੀ ਆ ਵੀ ਇਹੋ ਜਿਹੇ ਲੁੱਲੀ ਬਦਮਾਸ਼ਾਂ ਦੀ ਬੰਨ੍ਹ ਕੇ ਗਾਂਡ ਮਾਰੀ ਜਾਵੇ। ਤੇਰੇ ਵਰਗੇ ਲੁੱਲੀ ਬਦਮਾਸ਼ ਵਾਲੇ ਰਾਤ ਨੂੰ ਆਪਦੀ ਪਰਛਾਈ ਦੇਖ ਕੇ ਡਰ ਜਾਂਦੇ ਆ।
ਫਰੇ ਰਾਤਾਂ ਨੂੰ ਜੋ ਤੈਨੂੰ ਆਉਂਦੇ ਸੁਪਨੇ, ਸਮਝ ਮੇਰੇ ਸੈਂਦਾ ਨੂੰ ਮੂਸੇ ਵਾਲਾ ਜੱਟ ਆਊਗਾ, ਦੱਸ ਕੇ ਸੋਈ ਗੱਲ ਮੈਨਾਂ ਨੂੰ।
ਜਿੰਨਾ ਜ਼ੋਰ ਸਾਲੇ ਤੈਂ ਆਪਦੇ ਵਾਲਾਂ ਤੇ ਲਾਇਆ, ਜਿੰਨਾ ਜ਼ੋਰ ਆਪਦੇ ਸਰੀਰ ਤੇ ਲਾ ਲੈ, ਕੀ ਆ ਮਾੜਾ ਮੋਟਾ ਫਰਕ ਪੈ ਜਾਵੇ। ਭੈਣ ਚੋ ਕੱਪੜੇ ਕੱਢੀ ਬੈਠੇ ਆ, ਦੇ ਕੇ ਤਾਂ ਨਹੀਂ ਆਏ ਕਿਤੇ। ਗਾਂਡ ਦੇ ਕੇ ਇਹਨਾਂ ਨੂੰ ਬਦਮਾਸ਼ੀ ਯਾਦ ਆ ਜਾਂਦੀ ਆ ਮੇਰੇ ਸਾਲਿਆਂ ਨੂੰ।
ਸਾਲਾ ਫੇਰ ਨਿਕਲ ਗਿਆ, ਪਰ ਅੱਜ ਛੱਡਣਾ ਨਹੀਂ ਇਹਨੂੰ ਮੈਂ, ਸਾਲੇ ਨੂੰ ਠੋਕਣਾ ਹੀ ਠੋਕਣਾ।
ਜੇ ਸਾਲੇ ਨਿਕਲ ਗਿਆ, ਦੁਬਾਰੇ ਫੇਰ ਪਵਾ ਲਾ, ਕਿਹੜਾ ਜ਼ੋਰ ਲੱਗਦਾ ਤੇਰਾ? ਸਰੀਰ ਤੇਰਾ ਪਹਿਲਾਂ ਹੀ ਐਵੇਂ ਆ ਕਿ ਬਾਈ ਗਾਂਡ ਦੇ ਦੇ ਤੇਰਾ ਆਹ ਹਾਲ ਹੋਇਆ।
ਜਾਣਦੀ ਨੀ ਤੂੰ ਮੈਨੂੰ।
ਕਿੰਨਾ ਮੈਂ ਸ਼ੈਤਾਨ, ਅੱਖਾਂ ਨਾਲ ਕੱਢ ਲੈਣਾ ਰੂਹ ਤੇ ਪਰਾਣ।
ਇੱਕ ਵਾਰ ਇਹਦੀ ਵੀਡੀਓ ਬਿਨਾਂ ਆਡੀਓ ਤੋਂ ਦੇਖੋ। ਜੇ ਕਬਜ਼ ਕੁਬਜ਼ ਹੋ ਰਹੀ ਆ ਬਾਈ, ਕੋਈ ਚੂਰਨ ਚਾਰਨ ਖਾ, ਕੋਈ ਦਵਾਈ ਦਵਾਈ ਲੈ, ਰੀਲਾਂ ਬਣਾਉਣਾ ਕੁਛ ਨਹੀਂ ਹੋਣਾ। ਜੇ ਦਵਾਈ ਦਵਾਈ ਨਹੀਂ ਲੈ ਸਕਦਾ ਬਾਈ, ਫਿਰ ਮੈਡ ਸੰਧੂ ਹੋਰਾਂ ਨਾਲ ਰਲ ਜਾ, ਜ਼ੋਰ ਲਾਉਣ ਦੀ ਲੋੜ ਵੀ ਨਹੀਂ ਪੈਣੀ, ਐਂ ਨਿਕਲ ਜਾ ਕਰੂ।
ਚਾਲ ਪਤਲੋ ਨੀ ਮੇਰੀ ਚਾਲ ਪਤਲੋ, ਜਿੱਥੇ ਖੜਾ ਤੇਰਾ ਜੱਟ ਨਾ ਕੋਈ ਬੁੱਕੇ ਲੱਲੀ ਛੱਲੀ। ਵੇਖ ਆ ਗਿਆ ਮੈਦਾਨੇ ਬਿੱਲੋ ਯਾਰ ਮੇਰਾ ਮੱਲੀ, ਮੇਰੀ ਉਮਰ ਨਾ ਵੇਖ ਮੇਰੇ ਚੰਗੇ ਨਹੀਂ।
ਇਹ ਮੇਰੇ ਸਾਲੇ ਉਹ ਲੁੱਲੀ ਬਦਮਾਸ਼ ਨੇ ਜਿਨ੍ਹਾਂ ਨੂੰ ਜ਼ਮਾਨਤ ਕਰਾਉਣ ਵਾਸਤੇ ਡਾਂਟ ਦੇਣੀ ਪੈਂਦੀ ਆ। ਹੋਰ ਕੰਮ ਕੁੰਮ ਤਾਂ ਇਹਨਾਂ ਨੇ ਕਰਨਾ ਨਹੀਂ ਬਾਈ ਕੋਈ, ਫਿਰ ਥਾਣੇ 'ਚ ਡਾਂਟ ਦੇਣੀ ਪਊ। ਇਹਨਾਂ ਦੋਹਾਂ ਦਾ ਰੇਪ ਕਰਨ ਵਾਲੇ ਨੂੰ ਮੇਰੇ ਵੱਲੋਂ ਦੋ ਕੰਡੋਮ ਫ੍ਰੀ। ਲੋ ਜੀ ਮਿੱਤਰੋ, ਅੱਜ ਦੇ ਵੀਡੀਓ ਵਿੱਚ ਇੰਨਾ ਹੀ। ਇਹ ਵੀਡੀਓ ਸਿਰਫ ਵੀਰੇ ਐਂਟਰਟੇਨਮੈਂਟ ਦੇ ਲਈ ਸੀ, ਇਹ ਵੀਡੀਓ ਕਿਸੇ ਨੇ ਵੀ ਸੀਰੀਅਸ ਨਹੀਂ ਲੈਣਾ। ਤੇ ਕਮੈਂਟਾਂ ਦੇ ਵਿੱਚ ਜਸਟਿਸ ਫੋਰ ਸਿੱਧੂ ਮੂਸੇਵਾਲਾ ਜ਼ਰੂਰ ਲਿਖਣਾ ਤੇ ਵੀਡੀਓ ਕਿਵੇਂ ਲੱਗੀ ਜ਼ਰੂਰ ਦੱਸਿਓ। ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ।